ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਲਾਈਨਿੰਗ ਵਾਲੀ ਸਲਵਾਰ ਦੀ ਜੜਾਈ ਕਿਸ ਤਰ੍ਹਾਂ ਕਰਨੀ ਆ, ਗੁੰਮ ਸਲਾਈਆਂ ਕਿਸ ਤਰ੍ਹਾਂ ਲਾਉਣੀਆਂ ਨੇਗੀਆਂ। ਖਾਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਗੁੰਮ ਸਲਾਈਆਂ ਕਿਸ ਤਰ੍ਹਾਂ ਲਾਉਣੀਆਂ ਨੇ। ਸਾਰੀ ਸਲਵਾਰ ਆਪਾਂ ਗੁੰਮ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ ਜੀ, ਫਿਰ ਤੁਹਾਨੂੰ ਸਮਝ ਆ ਜੂ ਵੀ ਆਪਾਂ ਗੁੰਮ ਸਲਾਈਆਂ ਕਿਸ ਤਰ੍ਹਾਂ ਲਗਾਉਣੇ ਆਂਗੇ। ਦੇਖੋ, ਇਹ ਆਪਣੇ ਕੋਲੇ ਕੁੰਦੇ ਨੇ ਪਹਿਲਾਂ। ਹੁਣ ਆਪਾਂ ਆਸਣ ਵਾਲੀ ਸਿਲਾਈ ਤੋਂ ਸ਼ੁਰੂ ਕਰਨਾਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ, ਪਹਿਲਾਂ ਆਪਾਂ ਦੋ ਕੁੰਦੇ ਰੱਖੇ ਨੇ ਆਸਣ ਵਾਲੇ, ਦੋਨੇ ਕੱਪੜੇ ਆਪਾਂ ਇੱਕ ਸਾਈਡ ਤੇ ਰੱਖਿਆ ਤੇ ਜਿਹੜੇ ਲਾਈਨਿੰਗ ਦੇ ਦੋਨੇ ਪੀਸ ਨੇ ਉਹ ਆਪਾਂ ਇੱਕ ਸਾਈਡ ਤੇ ਰੱਖਿਆ। ਇਹ ਨਹੀਂ ਹੈਗਾ ਕਿ ਤੁਸੀਂ ਲਾਈਨਿੰਗ ਦਾ ਇੱਕ ਪੀਸ ਉੱਪਰ ਰੱਖ ਲਿਆ, ਇੱਕ ਨੀਚੇ ਰੱਖਣਾਗਾ। ਚਾਹੇ ਤੁਸੀਂ ਕੱਪੜਾ ਉੱਪਰ ਰੱਖ ਲਓ ਜੀ, ਚਾਹੇ ਲਾਈਨਿੰਗ ਨੀਚੇ ਰੱਖ ਲਓ, ਪਰ ਜਿਹੜੇ ਦੋਨੇ ਪੱਲੇ ਨੇ ਉਹ ਇੱਕ ਸਾਈਡ ਹੋਣੇ ਚਾਹੀਦੇ ਨੇਗੇ। ਦੇਖੋ, ਆਪਣੇ ਕੋਲ ਨਾ ਇਸ ਤਰ੍ਹਾਂ ਇਹਨੂੰ ਆਪਾਂ ਥੋੜਾ ਜਿਹਾ ਵੱਧ ਰੱਖਿਆ ਗਾ ਲਾਈਨਿੰਗ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਵਲ ਪਾ ਲਾਂਗੇ। ਜਿੰਨੇ ਵੀ ਲਾਈਨਿੰਗ ਆਪਣੇ ਕੋਲੇ ਵੱਧ ਹੋਊਗੀ ਨਾ, ਉਹਦਾ ਆਪਾਂ ਵਲ ਪਾ ਦਾਂਗੇ ਇੱਥੇ। ਇਹ ਆਸਣ ਦੀ ਸਿਲਾਈ ਲਗਾ ਲਈਏ ਜੀ ਆਪਾਂ। ਦੇਖੋ, ਲਾਈਨਿੰਗ ਵਾਲੇ ਪਾਸੇ ਇੱਕ ਪਾਸੇ ਸੀ, ਕੱਪੜਾ ਇੱਕ ਪਾਸੇ ਸੀ। ਹੁਣ ਆਪਾਂ ਇਹਨੂੰ ਗੁੰਮ ਕਿਸ ਤਰ੍ਹਾਂ ਕਰਨਾਗਾ, ਦੇਖੋ ਉੱਪਰ ਆ ਦੇਖੋ, ਲਾਈਨਿੰਗ ਇੱਕ ਸਾਈਡ ਹੋ ਗਈ, ਕੱਪੜਾ ਆਪਣਾ ਇੱਕ ਸਾਈਡ ਹੋ ਗਿਆ। ਹੁਣ ਇਹਨੂੰ ਨਾ ਆਪਾਂ ਓਪਨ ਕਰ ਲਾਂਗੇ ਇਸ ਤਰ੍ਹਾਂ। ਕੱਪੜੇ ਨੂੰ ਆਪਾਂ ਉਧਰਲੀ ਸਾਈਡ ਕਰਤਾ ਤੇ ਜਿਹੜਾ ਲਾਈਨਿੰਗ ਦਾ ਉੱਪਰਲਾ ਪੱਲਾ ਉਹਨੂੰ ਆਪਾਂ ਇਧਰਲੀ ਸਾਈਡ ਘੁਮਾਤਾ। ਠੀਕ ਹੈ ਜੀ, ਕੱਪੜੇ ਦਾ ਇੱਕ ਪਾਸਾ ਉਧਰਲੀ ਸਾਈਡ ਕਰਤਾ, ਲਾਈਨਿੰਗ ਵਾਲਾ ਇੱਕ ਪਾਸਾ ਚੱਕ ਕੇ ਉਧਰਲੀ ਸਾਈਡ ਕਰਤਾ। ਹੁਣ ਦੇਖੋ, ਆਪਣੀ ਇਧਰਲੀ ਸਾਈਡ ਤੋਂ ਵੀ ਸਿਲਾਈ ਗੁੰਮ ਹੋ ਗਈ, ਇਧਰਲੀ ਸਾਈਡ ਤੋਂ ਵੀ ਸਿਲਾਈ ਗੁੰਮ ਹੋ ਗਈ। ਆਸਣ ਵਾਲੀ ਸਿਲਾਈ ਬਿਲਕੁਲ ਆਪਣੀ ਗੁੰਮ ਹੋ ਚੁੱਕੀ ਹੈ, ਦੇਖੋ। ਠੀਕ ਹੈ ਜੀ, ਇਸੇ ਤਰ੍ਹਾਂ ਹੁਣ ਆਪਾਂ ਜਿਹੜੀਆਂ ਕਿ ਦੂਜੀਆਂ ਸਿਲਾਈਆਂ ਸ਼ੁਰੂ ਕਰਨੀਆਂ ਨੇਗੀਆਂ। ਹੁਣ ਇਹਨੂੰ ਆਪਾਂ ਕੱਪੜੇ ਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਹੁਣ ਆਪਾਂ ਇਹਨੂੰ ਮੂਹਰੀ ਵਾਲੀ ਸਾਈਡ ਤੋਂ ਆਪਾਂ ਸ਼ੁਰੂ ਕਰਨਾਗਾ। ਆਪਾਂ ਕੱਪੜਾ ਸਹੀ ਕਰਕੇ ਰੱਖ ਲਈਏ ਜੀ, ਫਿਰ ਦਿਖਾਉਂਦੇ ਆ। ਹਾਂਜੀ, ਦੇਖੋ, ਆਪਾਂ ਕੁੰਦੇ ਸਿੱਧੇ ਕਰ ਲਏ ਸੀਗੇ ਤੇ ਹੁਣ ਆਪਾਂ ਗੋਡਿਆਂ ਦੀ ਜੜਾਈ ਕਰਨੀ ਆ ਕੁੰਦਿਆਂ ਦੇ ਨਾਲ। ਦੇਖੋ, ਇੱਕ ਸਾਈਡ ਆਪਾਂ ਗੋਡਿਆਂ ਵਾਲੀ ਲਾਈਨਿੰਗ ਰੱਖੀ ਹੈਗੀ, ਪਹਿਲਾਂ ਆਪਾਂ ਉਹਨੂੰ ਸਿੱਧਾ ਕਰ ਲਿਆ ਸੀਗਾ। ਦੇਖੋ, ਲਾਈਨਿੰਗ ਵਾਲੀ ਸਾਈਡ ਆਪਾਂ ਨਾ ਗੋਡਿਆਂ ਵਾਲੀ ਲਾਈਨਿੰਗ ਰੱਖੀ ਆ, ਨੀਚੇ ਦੋਨੇ ਪੱਲੇ ਲਾਈਨਿੰਗ ਵਾਲੇ ਹੋ ਗਏ। ਇੱਕ ਸਾਈਡ ਹੁਣ ਆਪਣਾ ਨੀਚੇ ਕੁੰਦਾ, ਉੱਪਰ ਆਪਣਾ ਗੋਡਿਆਂ ਵਾਲਾ ਕੱਪੜਾ ਗਾ। ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਠੀਕ ਹੈ ਜੀ, ਆ ਕੁੰਦਿਆਂ ਵਾਲੀ ਲਾਈਨਿੰਗ ਹੋ ਗਈ, ਆ ਕੁੰਦਾ ਹੋ ਗਿਆ, ਆ ਨੀਚੇ ਗੋਡਿਆਂ ਵਾਲਾ ਕੱਪੜਾ ਹੋ ਗਿਆ, ਲਾਈਨਿੰਗ ਹੋ ਗਈ, ਆ ਉੱਪਰ ਗੋਡਿਆਂ ਵਾਲਾ ਕੱਪੜਾ ਹੋ ਗਿਆ ਆਪਣਾ।
ਹੁਣ ਆਪਾਂ ਇਹਨੂੰ ਸਿਲਾਈ ਲਗਾਵਾਂਗੇ। ਬਸ ਇਸ ਚੀਜ਼ ਦਾ ਧਿਆਨ ਰੱਖਣਾ ਕਿ ਆਪਣੀ ਲਾਈਨਿੰਗ ਇੱਕ ਸਾਈਡ ਹੋਣੀ ਚਾਹੀਦੀ ਹੈ ਤੇ ਕੱਪੜਾ ਆਪਣਾ ਇੱਕ ਸਾਈਡ ਹੋਣਾ ਚਾਹੀਦਾ, ਫੇਰ ਗੁੰਮ ਸਿਲਾਈਆਂ ਲੱਗਦੀਆਂ ਨੇ। ਹਾਂਜੀ, ਜਿਹੜੀ ਆਪਾਂ ਸਿਲਾਈ ਲਗਾਈ ਸੀ ਨਾ ਗੋਡਿਆਂ ਦੇ ਕੱਪੜੇ ਵਾਲੀ, ਇਹ ਹੁਣ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆਂਗੇ। ਲਓ ਜੀ, ਆਹ ਵਾਲੀ ਸਿਲਾਈ ਆਪਣੀ ਇਸ ਤਰ੍ਹਾਂ ਲੱਗ ਚੁੱਕੀ ਹੈ। ਇਧਰੋਂ ਵੀ ਆਪਾਂ ਤੁਹਾਨੂੰ ਦੂਜੇ ਪਾਸਿਓਂ ਵੀ ਦਿਖਾਉਂਦੇ ਹਾਂ। ਲਓ, ਇਹ ਵੀ ਆਪਣੀ ਸਿਲਾਈ ਗੁੰਮ ਹੋ ਗਈ ਹੈ, ਲਾਈਨਿੰਗ ਵਾਲੀ ਸਾਈਡ ਤੋਂ ਵੀ ਤੇ ਕੱਪੜੇ ਵਾਲੀ ਸਾਈਡ ਤੋਂ ਵੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਦੂਜੀ ਸਿਲਾਈ ਵੀ ਦੂਜੇ ਪਾਸੇ ਵੀ ਗੋਡਿਆਂ ਵਾਲਾ ਕੱਪੜਾ ਇਸ ਤਰ੍ਹਾਂ ਹੀ ਜੋੜ ਲੈਣਾਗਾ। ਲਾਈਨਿੰਗ ਨੂੰ ਆਪਾਂ ਲਾਈਨਿੰਗ ਵਾਲੀ ਸਾਈਡ ਰੱਖਾਂਗੇ, ਕੁੰਦੇ ਨੂੰ ਆਪਾਂ ਕੱਪੜੇ ਨੂੰ ਆਪਾਂ ਕੱਪੜੇ ਵਾਲੀ ਸਾਈਡ ਰੱਖਾਂਗੇ। ਹੁਣ ਆਪਾਂ ਇਹਨੂੰ ਆਪਾਂ ਦੂਜੀ ਸਾਈਡ ਘੁਮਾ ਲਾਂਗੇ। ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਜਿਹੜਾ ਕਿ ਆਸਣ ਵਾਲਾ ਕੱਪੜਾ ਆਪਣਾ ਨਾ, ਚਾਰੇ ਕੁੰਦੇ ਆਪਾਂ ਪਹਿਲਾਂ ਹੀ ਨਹੀਂ ਸਿਲਾਈ ਕਰਕੇ ਰੱਖਣੇਗੇ। ਜਿਵੇਂ ਆਪਾਂ ਨਾਰਮਲ ਸਲਵਾਰ ਦੇ, ਆਪਾਂ ਬਿਨਾਂ ਲਾਈਨਿੰਗ ਵਾਲੀ ਸਲਵਾਰ ਦੇ ਪਹਿਲਾਂ ਆਪਾਂ ਕੁੰਦਿਆਂ ਦੇ ਆਸਣ ਵਾਲੀਆਂ ਸਿਲਾਈਆਂ ਲਾ ਲੈਂਦੇ ਹਾਂ। ਪਹਿਲਾਂ ਇਹਦੇ ਇੱਕ ਸਾਈਡ ਤੋਂ ਆਸਣ ਵਾਲੀ ਸਿਲਾਈ ਲੱਗੂਗੀ, ਦੂਜੀ ਸਾਈਡ ਤੇ ਸਾਰਿਆਂ ਤੋਂ ਲਾਸਟ ਤੇ ਜਾ ਕੇ ਲੱਗੂਗੀ ਜੀ। ਆਹ ਦੇਖੋ, ਹੁਣ ਆਪਣੇ ਕੋਲੇ ਇੱਕ ਕੁੰਦਾ ਗਾ, ਲਾਈਨਿੰਗ ਵਾਲਾ ਪੀਸ ਆ ਤੇ ਇੱਕ ਕੁੰਦਾ ਆਪਣੇ ਕੋਲੇ। ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਰੱਖਣਾਗਾ, ਜਿਹੜਾ ਹੁਣ ਆਹ ਗੋਡਿਆਂ ਵਾਲਾ ਕੱਪੜਾ ਗਾ ਨਾ, ਇਹਨੂੰ ਆਪਾਂ ਇਹਦੇ ਨੀਚੇ ਰੱਖਾਂਗੇ, ਇਹਦੇ ਨੀਚੇ ਵਾਲੀ ਸਾਈਡ ਰੱਖਾਂਗੇ, ਇਸ ਤਰ੍ਹਾਂ ਰੱਖਾਂਗੇ ਜੀ। ਤੇ ਜਿਹੜਾ ਗੋਡਿਆਂ ਵਾਲਾ ਕੱਪੜਾ ਉਹ ਆਪਾਂ ਕੁੰਦੇ ਦੇ ਉੱਪਰ ਰੱਖਾਂਗੇ। ਆ ਦੇਖੋ, ਇਸ ਤਰ੍ਹਾਂ। ਆਹ ਵਾਲੇ ਹੋ ਗਏ ਆਪਣੇ ਕੋਲੇ ਚਾਰੇ ਪੀਸ। ਦੇਖੋ, ਹੁਣ ਆਪਾਂ ਇਹਦੀ ਸਿਲਾਈ ਲਗਾਵਾਂਗੇ। ਨਾਲ ਦੀ ਨਾਲ ਚੈੱਕ ਕਰਨਾ ਵੀ ਕੋਈ ਵੀ ਪੀਸ ਆਪਣਾ ਰਹਿ ਨਾ ਜਾਵੇ। ਲਾਈਨਿੰਗ ਨੂੰ ਹਮੇਸ਼ਾ ਤੁਸੀਂ ਥੋੜਾ ਜਿਹਾ ਵੱਧ ਹੀ ਰੱਖਿਆ ਕਰੋ।
ਸਾਰੀਆਂ ਸਿਲਾਈਆਂ ਆਪਾਂ ਇਹ ਕੰਪਲੀਟ ਕਰ ਲਈਏ। ਹੁਣ ਆਪਣੀ ਜਿਹੜੀ ਕਿ ਕੁੰਦਿਆਂ ਵਾਲੀ ਰਹਿ ਜੂਗੀ। ਕੁੰਦੇ ਆਪਾਂ ਪਹਿਲਾਂ ਜਿਵੇਂ ਜੜਾਈ ਕੀਤੇ ਨੇ ਉਵੇਂ ਹੀ ਆਪਾਂ ਜੜਾਈ ਕਰਨੇ ਆ ਤੇ ਹੁਣ ਆਪਾਂ ਆਸਣ ਵਾਲੀ ਸਿਲਾਈ ਲਗਾ ਕੇ ਦਿਖਾਉਂਦੇ ਆ। ਹਾਂਜੀ, ਦੇਖੋ ਆਪਾਂ ਸਿਲਾਈਆਂ ਲਾ ਲਈਆਂ ਨੇ। ਪਹਿਲਾਂ ਸਾਰਿਆਂ ਤੋਂ ਆਪਾਂ ਆਸਣ ਵਾਲੀ ਸਿਲਾਈ ਲਾਈ ਸੀ। ਦੇਖੋ ਇਹ ਵੀ ਦੋਨੇ ਸਾਈਡ ਤੋਂ ਆਪਣੇ ਗੁੰਮ ਆ ਸਿਲਾਈ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਆਪਾਂ ਸਿੱਧਾ ਕਰ ਲਿਆ ਸੀ ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਕੁੰਦੇ ਨਾਲ ਆਪਾਂ ਗੋਡੇ ਦੀ ਜੜਾਈ ਕਰੀ ਸੀ, ਆਹ ਵਾਲੀ ਸਿਲਾਈ ਲਗਾਈ ਸੀ। ਇਹ ਸਿਲਾਈ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਆਪਣੀ ਸਿਲਾਈ ਗੁੰਮ ਆ, ਠੀਕ ਹੈ ਜੀ। ਸਿਲਾਈ ਆਪਾਂ ਕਿਸ ਤਰ੍ਹਾਂ ਲਗਾਈ ਸੀ? ਇਹ ਇਸ ਤਰ੍ਹਾਂ ਲਗਾਈ ਸੀ ਆਪਾਂ। ਦੇਖੋ ਕੱਪੜਾ ਦੋਨੇ ਸਾਈਡ ਆ ਗਿਆ ਨਾ, ਇਧਰੋਂ ਵੀ ਕੱਪੜਾ ਦੋਨੇ ਸਾਈਡ ਆ ਗਿਆ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਿਆ ਸੀਗਾ। ਆਹ ਵੀ ਸਿਲਾਈ ਆਪਣੀ ਗੁੰਮ ਹੋ ਗਈ ਜੀ ਤੇ ਇਧਰੋਂ ਆ ਵੀ ਜਿਹੜਾ ਆਪਾਂ ਦੂਜਾ ਹੁਣ ਕੁੰਦਾ ਇਹਦੇ ਨਾਲ ਜੋੜਿਆ ਗੋਡੇ ਦੇ, ਇਹ ਵੀ ਆਪਣੀ ਸਿਲਾਈ ਗੁੰਮ ਆ ਇਸ ਤਰ੍ਹਾਂ। ਇੱਧਰ ਵੀ ਕੱਪੜਾ ਆਪਣਾ ਇੱਕ ਸਾਈਡ ਆ ਤੇ ਲਾਈਨਿੰਗ ਆਪਣੀ ਇੱਕ ਸਾਈਡ ਆ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾਗਾ। ਇਹ ਹੁਣ ਆਪਣੀਆਂ ਸਿਲਾਈਆਂ ਗੁੰਮ ਹੋ ਗਈਆਂ ਇਸ ਤਰ੍ਹਾਂ ਤੇ ਰਹਿ ਗਈ ਜੀ ਇੱਧਰ ਆਹ ਵਾਲਾ ਜਿਹੜਾ ਕੁੰਦਾ, ਜਾਣੀ ਕਿ ਆਪਾਂ ਆਸਣ ਜੜਨਾ ਇਹਨੂੰ, ਇੱਥੋਂ ਇਹ ਰਹਿ ਗਈ ਸਿਲਾਈ। ਇਹ ਬਾਅਦ ਚੋਂ ਸਿਲਾਈ ਲੱਗੂਗੀ। ਜੇ ਸਿਲਾਈ ਤੁਸੀਂ ਪਹਿਲਾਂ ਲਾ ਲਈ ਫੇਰ ਆਪਣਾ ਜਿਹੜਾ ਕਿ ਸਿਲਾਈ ਗੁੰਮ ਘੱਟ ਹੁੰਦੀ ਹੈ, ਹੋ ਤਾਂ ਜਾਂਦੀ ਹੈ ਜੀ ਥੋੜਾ ਜਿਹਾ, ਫਿਰ ਉਹਦੇ ਵਿੱਚ ਕੰਮ ਉਲਝ ਜਾਂਦਾਗਾ। ਦੇਖੋ ਇਧਰੋਂ ਵੀ ਇਹ ਵੀ ਆਪਣੀ ਗੁੰਮ ਆ ਸਿਲਾਈ ਤੇ ਇਧਰੋਂ ਦੂਜੀ ਸਾਈਡ ਆਪਣੇ ਗੋਡਿਆਂ ਕੋਲੋਂ ਇਧਰੋਂ ਵੀ ਆਪਣੀ ਸਿਲਾਈ ਗੁੰਮ ਆ। ਹੁਣ ਜਿਹੜੀ ਆਪਣੀ ਆਸਣ ਵਾਲੀ ਸਿਲਾਈ ਰਹਿ ਗਈ ਉਹਨੂੰ ਆਪਾਂ ਕਿਸ ਤਰ੍ਹਾਂ ਲਗਾਉਣਾਗਾ? ਦੇਖੋ ਇਹਨੂੰ ਕੀ ਕਰਨਾ ਜੀ, ਨਹੀਂ ਇਹ ਸਿਲਾਈ ਸਿੱਧੀ ਆਊਗੀ, ਇਹਨੂੰ ਥੋੜਾ ਜਿਹਾ ਉਲਟਾ ਕੇ ਲਾਉਣਾ ਪਊਗਾ। ਦੇਖੋ ਇਹਨੂੰ ਆਪਾਂ ਇੱਕ ਸਾਈਡ ਇਸ ਤਰ੍ਹਾਂ ਰੱਖ ਲਿਆ ਤੇ ਹੁਣ ਆਪਾਂ ਨਾ ਦੂਜੀ ਸਾਈਡ ਤੋਂ ਨਹੀਂ ਇਹ ਆਪਣਾ ਇਸ ਤਰ੍ਹਾਂ ਆਊਗਾ, ਠੀਕ ਹੈ ਜੀ। ਇੱਥੋਂ ਜਿਹੜੀ ਲਾਈਨਿੰਗ ਆਪਾਂ ਵੱਧ ਰੱਖੀ ਆ, ਲਾਈਨਿੰਗ ਆਪਾਂ ਵੱਧ ਰੱਖੀ ਉਹ ਵਲ ਪਾਵਾਂਗੇ ਵਿੱਚ, ਕਿਉਂਕਿ ਕਈ ਵਾਰ ਸ਼ਰਿੰਕ ਹੋ ਜਾਂਦਾ। ਨਹੀਂ ਇਹ ਸਿਲਾਈ ਇਸ ਤਰ੍ਹਾਂ ਆਊਗੀ। ਇਹਨੂੰ ਕੀ ਕਰਨਾ ਆਪਾਂ ਇਸ ਤਰ੍ਹਾਂ ਫੜ ਕੇ, ਜੇ ਸੋ ਤੋਂ ਨਹੀਂ ਸਹੀ ਆਉਂਦਾ ਤਾਂ ਤੁਸੀਂ ਪਹਿਲਾਂ ਕੱਲੀ ਕੱਪੜੇ ਦੇ ਉੱਪਰ ਸਿਲਾਈ ਲਗਾ ਲੈਣੀ ਹੈਗੀ, ਫਿਰ ਲਾਈਨਿੰਗ ਵਾਲਾ ਪਾਸਾ ਦੂਜੀ ਸਾਈਡ ਆਹ ਵਾਲੇ ਪੱਲੇ ਨੂੰ ਪਲਟ ਕੇ ਜੀ ਇਹਨੂੰ ਹਲਕਾ ਜਿਹਾ ਇੱਥੋਂ ਫੋਲਡ ਕਰਕੇ ਨਾ ਇਸ ਤਰ੍ਹਾਂ ਰੱਖਣਾ ਪਊਗਾ, ਫਿਰ ਇਹ ਸਿਲਾਈ ਗੁੰਮ ਹੋਊਗੀ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਲਗਾਉਣਾ ਪਊ, ਫਿਰ ਇਹ ਸਿਲਾਈ ਗੁੰਮ ਹੋ ਜੂਗੀ, ਫਿਰ ਸਾਰੀਆਂ ਸਿਲਾਈਆਂ ਆਪਣੀਆਂ ਗੁੰਮ ਆ ਜਾਣਗੀਆਂ। ਜਿਵੇਂ ਇਸ ਤਰ੍ਹਾਂ ਤੁਹਾਨੂੰ ਦਿਖਾਵਾਂ, ਇਸ ਤਰ੍ਹਾਂ ਆਊਗੀ ਇਹ।
ਸਿਲਾਈ ਲੱਗ ਗਈ। ਫਿਰ ਸਾਰੀਆਂ ਸਿਲਾਈਆਂ ਆਪਣੀਆਂ ਗੁੰਮ ਹੋ ਜਾਣਗੀਆਂ ਜੀ। ਇਸ ਤਰ੍ਹਾਂ ਤੁਸੀਂ ਗੁੰਮ ਤਰੀਕੇ ਨਾਲ ਸਿਲਾਈ ਕਰ ਸਕਦੇ ਹੋ। ਧਿਆਨ ਰੱਖਿਓ ਕਿ ਪਹਿਲਾਂ ਆਸਣ ਵਾਲੀ ਇੱਕ ਸਾਈਡ ਤੋਂ ਸਿਲਾਈ ਲਾਉਣੀ ਹੈ, ਦੂਜਾ ਆਸਣ ਆਪਾਂ ਬਾਅਦ ਚੋਂ ਸਿਲਾਈ ਕਰਨਾ, ਜਦੋਂ ਆਪਾਂ ਸਾਰੀਆਂ ਸਿਲਾਈਆਂ ਗੁੰਮ ਕਰ ਹਟੀ। ਠੀਕ ਹੈ ਜੀ, ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਜੇ ਫਿਰ ਵੀ ਨਾ ਕੁਝ ਪਤਾ ਲੱਗਿਆ ਜੀ, ਕਮੈਂਟ ਕਰਕੇ ਪੁੱਛ ਲੈਣਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।